ਬਹੁਤ ਕੁਝ ਬਦਲਿਆ ਇਹਨਾਂ 4 ਸਾਲਾਂ ਵਿੱਚ, ਪਰ ਇੱਕ ਚੀਜ਼ ਜੋ ਨਹੀਂ ਬਦਲੀ, ਉਹ ਸੀ SAIOVERSEAS ਤੇ ਵਿਸ਼ਵਾਸ। ਉਹ ਕਿਵੇਂ? ਸੁਣੋ ਕਲਾਇੰਟ ਦੀ ਜ਼ੁਬਾਨੀ।
ਮੁਬਾਰਕਾਂ ਸਰ ਤੁਹਾਨੂੰ। ਕਿੱਥੋਂ ਆਏ ਹੋ ਸਰ?
ਨੂਰਮਹਿਲ ਤੋਂ।
ਨੂਰਮਹਿਲ ਤੋਂ। ਤੇ ਸਰ, SAIOVERSEAS ਤੋਂ ਕਿਉਂ ਅਪਲਾਈ ਕੀਤਾ ਤੁਸੀਂ?
ਸਰ, ਮੇਰੇ ਬ੍ਰਦਰ ਦਾ ਵੀਜ਼ਾ ਇੱਥੋਂ ਲੱਗਾ।
ਤੁਹਾਡੇ ਬ੍ਰਦਰ ਦਾ 4 ਸਾਲ ਪਹਿਲੇ। ਅੱਛਾ, 4 ਸਾਲ ਹੀ ਤਾਂ ਬਹੁਤ ਕੁਝ ਚੇਂਜ ਹੋ ਜਾਂਦਾ ਸਰ।
ਨਹੀਂ, ਪਰ ਵਿਸ਼ਵਾਸ ਜਿਹੜਾ
ਬਹੁਤ ਕੁਝ ਚੇਂਜ ਹੋਇਆ, ਪਰ ਵਿਸ਼ਵਾਸ ਉੱਤੇ ਰਹਿੰਦਾ।
ਅੱਛਾ, ਤੇ ਆਪਣੇ ਲੋਕਲ ਸਿਟੀ 'ਚ ਕਿਸੇ ਤੇ ਨਹੀਂ ਰਿਹਾ ਕਿ ਮੈਂ ਉੱਥੋਂ ਜਾ ਕੇ ਇੱਕ ਵਾਰ ਇਨਫੋਰਮੇਸ਼ਨ ਲਵਾਂ?
ਮੇਨ ਡਿਸਟ੍ਰਿਕਟ ਇਹੀ ਆ ਸਾਡੀ। ਤੇ ਉਹਦਾ ਵੀ ਪਹਿਲਾਂ ਜਿਹੜਾ ਸੀਗਾ ਟਰਸਟ ਬਣਿਆ ਹੋਇਆ।
ਅੱਛਾ ਜੀ। ਠੀਕ ਹੈ ਜੀ।
ਕਿਉਂਕਿ ਸਰਵਿਸ ਬਹੁਤ ਜ਼ਿਆਦਾ ਟਰਾਂਸਪੇਰੈਂਟ ਹੈ, ਇਸ ਕਰਕੇ ਫਿਰ ਇੱਥੇ ਆ।
ਚਲੋ good। ਇਹ ਜ਼ਿਆਦਾ ਜ਼ਰੂਰੀ ਹੈ ਸਰ, ਕਿਉਂਕਿ ਬਾਕੀ ਸਰਵਿਸ ਕੀ ਹੁੰਦੀ ਕਿ ਪਹਿਲੇ ਕੁਝ ਹਿਡਨ ਚਾਰजेस ਬਹੁਤ ਹੁੰਦੇ ਆ, ਪਹਿਲੇ ਕੁਝ ਹੋਰ, ਮਿਡ ਦੇ ਵਿੱਚ ਕੁਝ ਹੋਰ, ਆਫਰ ਆ ਗਈ ਹੁਣ ਐਨੇ ਚਾਰजेस, ਹੁਣ ਕੈਸ਼ ਕਿਸੇ ਬੱਚੇ ਦਾ ਆ ਗਿਆ ਤਾਂ ਫਿਰ ਐਨੇ ਚਾਰजेस, ਲਾਸਟ 'ਤੇ ਵੀਜ਼ਾ ਆ ਗਿਆ ਸਰ ਲੇਟ ਆਇਆ ਜੀ, ਆ ਚਾਰजेस ਆ, ਬਹੁਤ ਟਾਈਮ ਲੱਗ ਗਿਆ, ਇਸ ਚੀਜ਼ ਦਾ ਖਰਚਾ ਆ ਗਿਆ। ਮੈਂ ਦੇਖਦਾ ਇਦਾਂ ਦੀਆਂ ਪ੍ਰੋਬਲਮਸ ਬਹੁਤ ਸਾਰੇ ਬੱਚੇ ਆਉਂਦੇ ਨੇ ਜਿਹੜੇ ਦੱਸਦੇ ਆ ਕਿ ਅਸੀਂ ਪੁਰਾਣਾ ਮੇਰੇ ਬ੍ਰਦਰ ਦਾ ਵੀਜ਼ਾ ਕਿਸੇ ਹੋਰ ਕੰਸਲਟੈਂਟ ਤੋਂ ਲੱਗਿਆ ਸੀ, ਲੇਕਿਨ ਉਹਨੇ ਪਹਿਲੇ ਕਮਿਟਮੈਂਟ ਜੋ ਕੀਤੀ, ਬਾਅਦ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਗਿਆ। ਤੁਹਾਡੀ ਇਹ ਚੀਜ਼ ਮੈਨੂੰ ਸੁਣ ਕੇ ਅੱਛਾ ਲੱਗਿਆ ਕਿ SAIOVERSEAS ਜੋ ਪਹਿਲੇ ਕਮਿਟਮੈਂਟ ਸੀ, ਉਹੀ ਲਾਸਟ ਵਿੱਚ ਹੈ। Thank you very much.